Faridkot khabarnama ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਮੈਂ ਸਵਾਗਤ ਕਰਦਾ, ਮੈਂ ਹਾਂ ਜਗਤਾਰ ਸਿੰਘ। ਪਿਛਲੇ ਦਿਨਾਂ 'ਚ ਤੁਸੀਂ ਵੀਡੀਓ ਵੇਖੀਆਂ ਹੋਣਗੀਆਂ ਕਿ PRTC ਮੁਲਾਜ਼ਮਾਂ ਵੱਲੋਂ ਸਰਕਾਰੀ ਬੱਸਾਂ ਦੇ ਵਿੱਚ ਸਿਰਫ ਜਿੰਨੀਆਂ ਸੀਟਾਂ ਹਨ ਉਹਨਾਂ ਹੀ ਅ, ਜਿਹੜੇ ਹੈਗੇ ਸਵਾਰੀਆਂ ਬਿਠਾਈਆਂ ਜਾ ਰਹੀਆਂ ਨੇ। ਕਈ ਥਾਵਾਂ ਤੇ ਵਿਰੋਧ ਵੀ ਹੋ ਰਿਹਾ, ਪਰ ਇਸ ਸਬੰਧ ਦੇ ਵਿੱਚ ਅਸੀਂ ਅੱਜ ਫਰੀਦਕੋਟ ਦੇ ਬੱਸ ਅੱਡੇ ਦੇ ਡਿਪੂ ਮੁਲਾਜ਼ਮ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਸਰਕਾਰ ਦਾਅਵੇ ਲੱਖ ਕਰ ਲਵੇ ਪਰ ਦਾਅਵੇ ਕਿਤੇ ਨਾ ਕਿਤੇ ਖੋਖਲੇ ਨੇ। ਉਹਨਾਂ ਕਿਹਾ ਕਿ ਸਰਕਾਰ ਉਹਨਾਂ ਕਿਹਾ ਕਿ ਲੋਕ ਉਹਨਾਂ ਦਾ ਵਿਰੋਧ ਕਰ ਰਹੇ ਨੇ, ਪਰ ਲੋਕਾਂ ਉਹਨਾਂ ਦੀਆਂ ਸਮੱਸਿਆਵਾਂ ਨੂੰ ਸਮਝਣ, ਕਿਉਂਕਿ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿੰਨੀਆਂ ਸੀਟਾਂ ਨੇ ਉਨੀਆਂ ਹੀ ਤੁਸੀਂ ਸਵਾਰੀਆਂ ਬਿਠਾ ਸਕਦੇ ਹੋ। ਅੱਜ ਉਹ ਉਹੀ ਕਾਨੂੰਨ ਨੂੰ ਪਾਲਣਾ ਕਰ ਰਹੇ ਨੇ। ਕਿਉਂ? ਕਿਉਂਕਿ ਜੇਕਰ ਸਵਾਰੀ ਵੱਧ ਬਿਠਾਉਂਦੀ ਹਨ ਜਾਂ ਕੋਈ ਕਿਤੇ ਰੱਬ ਨਾ ਕਰੇ ਕੋਈ ਐਕਸੀਡੈਂਟ ਵਗੈਰਾ ਹੁੰਦਾ ਹੈ ਤਾਂ ਉਸ ਦਾ ਸਾਰਾ ਖਰਚਾ ਡਰਾਈਵਰ ਤੇ ਜਾਂ ਕੰਡਕਟਰ ਤੇ ਪੈਂਦਾ ਹੈ। ਨਾ ਹੀ ਪ੍ਰਸ਼ਾਸਨ ਤੇ ਨਾ ਹੀ ਡਿਪੂ ਅਤੇ ਨਾ ਹੀ ਸਰਕਾਰ ਉਹ ਜਿਹੜਾ ਹੈਗਾ ਖਰਚਾ ਚੁੱਕਦੀ ਹੈ। ਉਹ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਦਾ ਬੱਸਾਂ ਦੇ ਵਿੱਚ ਔਰਤਾਂ ਨੂੰ ਫ੍ਰੀ ਸੇਵਾ ਕੀਤੀ ਹੈ, ਉਸ ਦੇ ਨਾਲ ਹਜੇ ਤੱਕ ਜਿਹੜਾ ਸਰਕਾਰ ਵੱਲੋਂ ਜਿਹੜਾ ਡਿਪੂ ਨੂੰ ਪੈਸਾ ਨਹੀਂ ਦਿੱਤਾ ਗਿਆ, ਜਿਸ ਕਾਰਨ ਬੱਸਾਂ ਕਾਫੀ ਨੁਕਸਾਨ ਝੱਲ ਰਹੀਆਂ ਨੇ। ਉਹਨਾਂ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਲਗਾਤਾਰ ਜਿਸ ਤਰ੍ਹਾਂ ਪਿਛਲੇ ਦਿਨੀ ਹਿੱਟ ਐਂਡ ਰਨ ਕਾਨੂੰਨ ਆਇਆ ਸੀ ਅਤੇ ਨਾ ਹੀ ਸਰਕਾਰ ਉਹਨਾਂ ਨੂੰ ਪੱਕਿਆ ਕਰ ਰਹੀ ਹੈ, ਤੇ ਜੇਕਰ ਜੇ ਕੋਈ ਗਲਤੀ ਵੀ ਹੁੰਦੀ ਹੈ ਜਾਂ ਕੰਡਕਟਰ ਜਾਂ ਡਰਾਈਵਰ ਦੀ ਸ਼ਿਕਾਇਤ ਹੁੰਦੀ ਹੈ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਤੁਰੰਤ ਕੀਤੀ ਜਾਂਦੀ ਹੈ। ਆਓ ਤੁਹਾਨੂੰ ਵੀ ਸੁਣਾਉਣੇ ਆ ਇਸ ਮੌਕੇ ਕੀ ਕਿਹਾ ਉਹਨਾਂ ਆਗੂਆਂ ਨੇ ਕਿ ਕੀ ਦੱਸੀਆਂ ਉਹਨਾਂ ਨੇ ਆਪਣੀਆਂ ਸਮੱਸਿਆਵਾਂ, ਜਿਸ ਕਾਰਨ ਉਹਨਾਂ ਨੂੰ ਮਜਬੂਰਨ ਬਸ ਅੱਜ ਬੱਸ ਦੇ ਵਿੱਚ ਜਿੰਨੀਆਂ ਸਵਾਰੀਆਂ ਸੀਟਾਂ ਨੇ ਉਨੀਆਂ ਹੀ ਸਵਾਰੀਆਂ ਬਿਠਾਉਣੀਆਂ ਪੈ ਰਹੀਆਂ ਨੇ।
ਕਹਿਣਾ ਚਾਹੋ?
ਮੇਰਾ ਨਾਮ ਹਰਪ੍ਰੀਤ ਸਿੰਘ ਸੋਢੀ, ਮੈਂ ਪਨਬਸ PRTC ਕੰਡਕਟਰ ਯੂਨੀਅਨ ਦਾ ਸੂਬਾ ਮੀਤ ਪ੍ਰਧਾਨ ਹਾਂ। ਜਿਹੜੀਆਂ ਪਿਛਲੇ ਦਿਨਾਂ 'ਚ ਵੀਡੀਓ ਵਾਇਰਲ ਹੋ ਰਹੀਆਂ ਕਿ ਬਵੰਜਾ ਸਵਾਰੀਆਂ ਲੈ ਕੇ, ਉਹ ਜੋ ਸਾਡੇ ਕਾਨੂੰਨ ਦੇ ਦਾਇਰੇ ਵਿੱਚ ਰਹਿ ਗਈ ਕਿ ਜਿੰਨੀ ਓਵਰਲੋਡਿੰਗ ਦੇ ਹਿਸਾਬ ਤੇ ਨਹੀਂ ਆਪਾਂ ਚੱਲਣੀ ਹੈ, ਜਿੰਨੀਆਂ ਸੀਟਾਂ ਹੈ ਉਨੀਆਂ ਸਵਾਰੀ ਚਲਾਉਣੀ ਹੈ। ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ, ਉਹਦੇ 'ਚ ਅਸੀਂ ਆਮ ਜਨਤਾ ਨੂੰ ਤੁਹਾਡੇ ਰਾਹੀਂ ਮਾਧਿਅਮ ਰਾਹੀਂ ਜਾਣੂ ਕਰਾਉਣਾ ਚਾਹੁੰਦੇ ਹਾਂ, ਕਿਉਂਕਿ ਅਸੀਂ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਆਪਣੀ ਡਿਊਟੀ ਕਰਨਾ ਚਾਹੁੰਦੇ ਹਾਂ ਕਿ ਜਿਵੇਂ ਪਿਛਲੇ ਦਿਨੀ ਟਰਾਂਸਪੋਰਟ ਮੰਤਰੀ ਸਾਹਿਬ ਨੇ ਬਿਆਨ ਦਿੱਤਾ ਸੀ ਕਿ ਜਿੰਨੀਆਂ ਸੀਟਾਂ ਉਨੀਆਂ ਸਵਾਰੀਆਂ, ਓਵਰਲੋਡਿੰਗ ਨਹੀਂ, ਕਿਉਂਕਿ ਜੇ ਆਪਾਂ ਇੱਕ ਮੋਟਰਸਾਈਕਲ ਤੇ ਦੋ ਦੋ ਜਾਂ ਤਿੰਨ ਬੰਦੇ ਬੈਠਦੇ ਆ, ਉਹਦਾ ਵੀ ਚਲਾਨ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਜੇਕਰ ਓਵਰਲੋਡਿੰਗ ਹੁੰਦੀ ਆ, ਜਿਹਦੇ 'ਚ ਹਾਦਸਿਆਂ ਦਾ ਕਾਰਨ ਬਣਦੇ ਆ, ਇਸ ਕਰਕੇ ਅਸੀਂ ਕੋਈ ਜਥੇਬੰਦੀ ਦਾ ਫੈਸਲਾ ਨਹੀਂ ਲਿਆ। ਅਸੀਂ ਸਰਕਾਰ ਦੇ ਜਿਹੜੇ ਕਾਨੂੰਨ ਹੈ, ਅਸੀਂ ਉਹਦੀ ਪਾਲਣਾ ਕਰਦੇ ਹੋਏ ਇਹ ਬਵੰਜਾ ਸਵਾਰੀਆਂ ਦਾ ਫੈਸਲਾ ਕੀਤਾ ਹੈ।
ਕਈ ਵਾਰ ਵੇਖਿਆ ਗਿਆ ਕਿ ਲੋਕ ਜਿਹੜੇ ਕਿ ਇਹਦਾ ਵਿਰੋਧ ਕਰ ਰਹੇ ਨੇ, ਡਰਾਈਵਰ ਕੰਡਕਟਰ ਨਾਲ ਵੀ ਲੜ ਰਹੇ ਨੇ। ਕੀ ਕਾਰਨ ਮੰਨਦੇ ਹੋ ਤੁਹਾਨੂੰ ਇਹ ਜਿਹੜਾ ਮਜਬੂਰਨ ਇਹ ਚੀਜ਼ਾਂ ਨੂੰ ਜਿਹੜਾ ਕਾਨੂੰਨ ਨੂੰ ਫੋਲੋ ਕਰਨਾ ਪਿਆ? ਹਾਲੇ ਤੱਕ ਵੀ ਕਹਿੰਦੇ ਆ ਬੱਸਾਂ ਭਰੀਆਂ ਜਾਂਦੀਆਂ ਨੇ।
ਠੀਕ ਹੈ ਜੀ, ਅਸੀਂ ਦੱਸਣਾ ਚਾਹੁੰਦੇ ਹਾਂ ਆਮ ਜਨਤਾ ਨੂੰ ਵੀ ਕਿ ਜਿਹੜੀਆਂ ਬੱਸਾਂ ਪਹਿਲਾਂ ਭਰੀ ਜਾਂਦੀਆਂ ਉਹਦੇ 'ਚ ਇਹ ਸੀ ਜੀ, ਉਸ ਤੋਂ ਬਾਅਦ ਜਿਵੇਂ ਜਿਵੇਂ ਪਹਿਲਾਂ ਹੀ ਟਰਨ ਰਨ ਕਾਨੂੰਨ ਆਇਆ, ਉਹਦੇ ਕਰਕੇ ਇੱਕ ਉਸ ਤੋਂ ਬਾਅਦ ਸਾਡੇ ਮਹਿਕਮੇ 'ਚ ਸਾਡੇ ਕੰਡਕਟਰਾਂ ਦੇ ਇੰਨੀਆਂ ਮਾਰੂ ਕੰਡੀਸ਼ਨਾਂ ਆ ਗਈਆਂ ਕਿ ਜਿਹੜੇ ਸਾਥੀ, ਜਿਵੇਂ ਅਸੀਂ ਦਸ ਦਸ ਗਿਆਰਾਂ ਗਿਆਰਾਂ ਸਾਲ ਹੋ ਗਏ ਸਾਨੂੰ ਅੱਜ ਸੇਵਾਵਾਂ ਨਿਭਾਉਂਦੇ ਹੋਏ, ਜੇਕਰ ਕਿਸੇ ਕੋਲ ਹੁਣ ਛੋਟੀ ਵੀ ਗਲਤੀ ਹੁੰਦੀ ਆ, ਉਹਨੂੰ ਨੌਕਰੀ ਤੋਂ ਫਾਰਗ ਕਰ ਦਿੱਤਾ ਜਾਂਦਾ ਹੈ। ਓਵਰਲੋਡਿੰਗ ਜਿਵੇਂ ਸਵਾਰੀ ਹੁੰਦੀ ਆ, ਉਹਦੇ 'ਚ ਕੋਈ ਇੱਕ ਅੱਧੀ ਸਵਾਰੀ ਗਲਤੀ ਨਾਲ ਰਹਿ ਜਾਂਦੀ ਆ, ਇੱਕ ਅੱਧੀ ਸਵਾਰੀ ਰਹਿ ਜਾਂਦੀ ਆ, ਉਹਦੇ ਕਰਕੇ ਫਿਰ ਇਹ ਸਰਕਾਰ ਸਰਕਾਰੀ ਜੁਰਮਾਨਾ ਕਰਨ ਦੀ ਬਜਾਏ ਜੋ ਸਾਡੇ ਚੈਕਿੰਗ ਅਧਿਕਾਰੀ ਉਹ ਕੰਡਕਟਰ ਦਾ ਕਸੂਰ ਕਰਕੇ ਕੰਡਕਟਰ ਨੂੰ ਫਰਕ, ਅਸੀਂ ਆਪਣੀ ਨੌਕਰੀ ਨੂੰ ਸੇਵ ਕਰਦੇ ਹੋਏ ਜਿੰਨੀਆਂ ਸੀਟਾਂ ਉਹਨੀਆਂ ਸਵਾਰੀ ਕੀਤੀਆਂ। ਜਿਹੜੇ ਲੜਾਈ ਦਾ ਕਾਰਨ ਅਸੀਂ ਆਮ ਜਨਤਾ ਨੂੰ ਵੀ ਸੂਚਿਤ ਕਰਨਾ ਚਾਹੁੰਦੇ ਹਾਂ ਕਿ ਇਹ ਇੱਕ ਸਰਕਾਰ ਦਾ ਫੈਸਲਾ ਹੈ, ਕਾਨੂੰਨ ਹੈ। ਸਾਨੂੰ ਸਾਡਾ ਮਹਿਕਮਾ ਲਿਖਤੀ ਆਰਡਰ ਕਰ ਦੇਵੇ, ਇਹ ਸਰਕਾਰ ਲਿਖਤੀ ਆਰਡਰ ਕਰ ਦੇ ਕਿ ਤੁਸੀਂ ਓਵਰਲੋਡਿੰਗ ਕਰ ਸਕਦੇ, ਕਿਉਂਕਿ ਸਾਡੀ ਕਿਸੇ ਵੀ PRTC ਬੱਸ ਦਾ ਇੰਸ਼ੋਰੈਂਸ ਨਹੀਂ ਹੈਗਾ। ਜੋ ਵੀ ਕਲੇਮ ਹੈ ਸਾਰਾ ਕੰਡਕਟਰ ਨੂੰ ਪੈਂਦਾ ਹੈ, ਡਰਾਈਵਰ ਨੂੰ ਪੈਂਦਾ ਜੋ ਐਕਸੀਡੈਂਟ ਵਗੈਰਾ ਹੁੰਦਾ ਹੈ। ਇਸ ਕਰਕੇ ਅਸੀਂ ਆਪਣੀਆਂ ਸੇਵਾਵਾਂ ਨੂੰ ਆਪਦੀ ਨੌਕਰੀ ਸੇਵ ਕਰਨ ਬਾਰੇ ਇਹ ਜੋ ਸਾਨੂੰ ਕਦਮ ਚੱਕਣਾ ਪਿਆ।
ਹੁਣ ਦੇਖਣ ਦੇ ਵਿੱਚ ਆਇਆ ਬੱਸ ਸਟੈਂਡ ਦੇ ਵਿੱਚ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਸਾਰਿਆਂ ਨੂੰ, ਤੁਸੀਂ ਕੀ ਕਹਿਣਾ?
ਅਸੀਂ ਸਰਕਾਰ ਨੂੰ ਪਿਛਲੇ ਲੰਮੇ ਸਮੇਂ ਤੋਂ ਆਪਦੇ ਜੋ ਵੀ ਮੰਗ ਪੱਤਰ ਦੇ ਰਹੇ ਹਾਂ, ਉਹਦੀ ਬੇਨਤੀ ਕਰਦੇ ਹਾਂ ਕਿ PRTC ਦੇ ਪਨ ਬੱਸ ਵਿੱਚ ਘੱਟੋ ਘੱਟ ਵੀ ਦਸ ਹਜ਼ਾਰ ਬੱਸਾਂ ਪਈਆਂ, ਕਿਉਂਕਿ ਜਿੰਨੀ ਪੰਜਾਬ ਦੀ ਆਬਾਦੀ ਹੈ ਉਹਦੇ ਹਿਸਾਬ ਤੇ ਬੱਸਾਂ ਦਾ ਫਲੀਟ ਬਹੁਤ ਘੱਟ ਹੈ। ਕਿ ਸਰਕਾਰ ਆਪਣੀਆਂ ਮਹਿਕਮੇ ਬੱਸਾਂ ਪਾਵੇ ਜਿੱਥੇ ਇੱਕ ਬੱਸ ਪਿੱਛੇ ਦੋ ਬੰਦਿਆਂ ਨੂੰ ਰੁਜ਼ਗਾਰ ਮਿਲਦਾ ਹੈ। ਇਹਦੇ ਨਾਲ ਇੱਕ ਤਾਂ ਜਿਵੇਂ ਆਪ ਸਰਕਾਰ ਨੇ ਸੱਤਾ ਤੋਂ ਤੋਂ ਪਹਿਲਾਂ ਕਿਹਾ ਸੀ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਨੌਕਰੀਆਂ ਦੇਵਾਂਗੇ, ਜੇਕਰ ਪੰਜਾਬ ਸਰਕਾਰ ਆਪਣੀਆਂ ਬੱਸਾਂ ਪਾਉਂਦੀ ਹੈ, ਇੱਕ ਡਰਾਈਵਰ, ਇੱਕ ਕੰਡਕਟਰ, ਇੱਕ ਬੱਸ ਦੇ ਪਿੱਛੇ ਦੋ ਵਰਕਸ਼ਾਪ ਅਧਿਕਾਰੀ ਕੰਮ ਕਰਦੇ ਆ ਤੇ ਇੱਕ ਲੰਮੀ ਯਾਨੀ ਕਿ ਨੌਕਰੀਆਂ ਦੀ ਜਿਹੜੀ ਲਾਈਨ ਚੱਲੂਗੀ। ਪਰ ਆਪ ਸਰਕਾਰ ਹਾਲੇ ਤੱਕ ਆਵਾਜਾਈ ਜਿਹੜਾ ਟਰਾਂਸਪੋਰਟ ਅਦਾਰਾ ਹੈ ਉਹਨੂੰ ਚਲਾਉਣ ਦੇ ਪਿੱਛੇ ਫੇਲ ਹੋ ਰਹੀ ਹੈ। ਤਾਂ ਬਹੁਤ ਹੀ ਮਾੜੇ ਹੋ ਚੁੱਕੇ ਆ, ਕਿਉਂਕਿ ਜਿਵੇਂ ਸਾਡੇ ਜੋ ਵੀ ਇਹ ਜਿਹੜਾ ਹੀ ਮੁਫਤ ਸਫ਼ਰ ਦੇ ਰਹੇ ਹਾਂ, ਉਹਦੇ ਪੈਸੇ PRTC ਦੇ ਹਾਲੇ ਤੱਕ ਸਰਕਾਰ ਜਿਹੜੇ ਪੂਰੇ ਨਹੀਂ ਦੇ ਰਹੀ, ਕਿਉਂਕਿ ਜਿਹਦੇ ਕਰਕੇ ਸਾਨੂੰ ਟਾਇਰਾਂ ਦਾ ਸਪੇਅਰ ਪਾਰਟ ਦੀ ਕਮੀ ਆ ਰਹੀ ਆ। ਹੁਣ ਦੇਖਿਆ ਜਾਵੇ ਤਾਂ ਤਕਰੀਬਨ ਹੀ ਜਿਹੜੇ ਟਾਇਰ ਆ ਉਹ ਕੰਡਮ ਹੋ ਚੁੱਕੇ ਆ। ਸਰਕਾਰ ਜਿਹੜਾ ਔਰਤਾਂ ਦਾ ਫ੍ਰੀ ਸਫ਼ਰ ਦਾ ਪੈਸਾ ਹੈ ਉਹ ਜਲਦੀ ਤੋਂ ਜਲਦੀ ਮਹਿਕਮੇ ਨੂੰ ਪ੍ਰੋਵਾਈਡ ਕਰਵਾਵੇ।
ਮੇਰਾ ਨਾਮ ਹਰਦੀਪ ਸਿੰਘ ਧਾਲੀਵਾਲ ਜੀ, ਸੈਕਟਰੀ ਫੀਕੋ ਡਿਪੂ। ਸਰ, ਜਿਹੜਾ ਅੱਜ ਸਵਾਰੀਆਂ ਬਵੰਜਾ ਸਵਾਰੀਆਂ ਦਾ ਮਸਲਾ ਚੱਲ ਰਿਹਾ, ਮੁੱਦਾ ਚੱਲ ਰਿਹਾ, ਉਹਦੇ ਤੇ ਅਸੀਂ ਜੋ ਸਰਕਾਰ ਵੱਲੋਂ ਰੂਲ ਬਣਾਏ ਗਏ, ਅਸੀਂ ਉਸ ਉਹਨਾਂ ਨੂੰ ਫੋਲੋ ਕਰ ਰਹੇ ਹਾਂ। ਕਿਉਂਕਿ ਜਦੋਂ ਗੱਡੀ ਦੀ ਪਾਸਿੰਗ ਹੁੰਦੀ ਹੈ ਜੀ, ਉਸਦੇ ਵਿੱਚ ਜਿੰਨੀਆਂ ਸੀਟਾਂ ਹੋਣ ਉਹਨੀਆਂ ਸਵਾਰੀਆਂ ਪਾਸਿੰਗ ਹੁੰਦੀਆਂ ਵੀ ਉਹਨੀਆਂ ਸਵਾਰੀਆਂ ਬਿਠਾਈ ਜਾਣ। ਪਰ ਜੇ ਅਸੀਂ ਅਨਲੋਡ ਕਰਦੇ ਹਾਂ ਗੱਡੀ ਨੂੰ, ਲੋਡ ਤੋਂ ਕਰ- ਕਰਦੇ ਹਾਂ, ਇੱਕ ਸੌ ਸੌ ਜਾਂ ਇੱਕ ਸੌ ਵੀਹ ਸਵਾਰੀਆਂ ਬਿਠਾ ਕੇ ਲੈ ਜਾਂਦੇ ਹਾਂ, ਤੇ ਉਹ 'ਚ ਕੋਈ ਸਵਾਰੀ ਡਿੱਗ ਪੈਂਦੀ ਆ ਜਾਂ ਕੋਈ ਵੀ ਘਟਨਾ ਹੋ ਜਾਂਦੀ ਆ, ਉਸਦੀ ਮੈਨੇਜਮੈਂਟ ਜਾਂ ਸਰਕਾਰ ਨਹੀਂ ਜ਼ਿੰਮੇਵਾਰੀ ਲੈਂਦੀ, ਉੱਥੇ ਕੰਡਕਟਰ ਤੇ ਡਰਾਈਵਰ ਨੂੰ ਹੀ ਦੋਸ਼ੀ ਠਹਿਰਾਇਆ ਜਾਂਦਾ। ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਰੋਡਵੇਜ਼ ਦੀਆਂ ਬੱਸਾਂ ਦੇ ਵਿੱਚ ਟਾਇਰ ਫਟਣ ਦੇ ਕਾਰਨ ਬਕਸਾ ਪੱਟਿਆ ਗਿਆ ਸੀਗਾ ਤੇ ਉਹ ਲੇਡੀਜ਼ ਸਵਾਰੀ ਉੱਥੇ ਬੈਠੇ ਸੀ ਤੇ ਉਹਨਾਂ ਦੀਆਂ ਲੱਤਾਂ ਫ੍ਰੈਕਚਰ ਹੋ ਗਈਆਂ ਸੀਗੀਆਂ, ਜਦ ਕਿ ਉਹ ਜਿਹੜਾ ਫ੍ਰੈਕਚਰ ਹੋਣ ਕਾਰਨ ਡਰਾਈਵਰ ਤੇ ਪਰਚਾ ਹੋਇਆ ਸੀਗਾ। ਉਹਦੇ ਵਿੱਚ ਡਰਾਈਵਰ ਦੀ ਕੀ ਗਲਤੀ ਸੀ? ਕਿਉਂਕਿ ਡਰਾਈਵਰ ਕੰਡਕਟਰ ਪਹਿਲਾਂ ਹੀ ਰੌਲਾ ਪਾ ਰਹੇ ਆ ਵੀ ਬੱਸਾਂ ਦੇ ਟਾਇਰ ਬਹੁਤ ਮਾੜੇ ਆ, ਵੀ ਸਾਨੂੰ ਟਾਇਰ ਦਿੱਤੇ ਜਾਣ, ਸਪੇਅਰ ਪਾਰਟ ਦਿੱਤਾ ਜਾਵੇ, ਸਪੇਅਰ ਸਪੇਅਰ ਪਾਰਟ ਦੀ ਬਹੁਤ ਘੱਟ ਚੱਲ ਰਹੀ ਆ ਜੀ। ਤੇ ਉੱਥੇ ਡਰਾਈਵਰ ਕੰਡਕਟਰ ਨੂੰ ਦੋਸ਼ੀ ਮੰਨਿਆ ਜਾਂਦਾ। ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲੋਂ ਵੀ ਪਹਿਲਾਂ ਤਾਂ ਇੰਸ਼ੋਰੈਂਸ ਕਰਾਓ ਗੱਡੀਆਂ ਦਾ। ਕਿਸੇ ਵੀ ਰੋਡਵੇਜ਼ ਸਰਕਾਰੀ ਗੱਡੀ ਦਾ ਇੰਸ਼ੋਰੈਂਸ ਨਹੀਂ ਹੈਗਾ, ਸਾਰੀਆਂ ਗੱਡੀਆਂ ਦੇ ਇੰਸ਼ੋਰੈਂਸ ਚਾਹੀਦੇ ਆ।
ਤੇ ਅਸੀਂ ਆਮ ਜਨਤਾ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਕਾਨੂੰਨ ਬਣਾਏ ਗਏ ਸਾਡੇ ਕੋਲੋਂ ਨਹੀਂ ਬਣਾਏ ਗਏ, ਜੋ ਸਰਕਾਰ ਵੱਲੋਂ ਕਾਨੂੰਨ ਬਣਾਏ ਆ ਅਸੀਂ ਉਹਨਾਂ ਨੂੰ ਫੋਲੋ ਕਰ ਰਹੇ ਹਾਂ। ਕਿਉਂਕਿ ਕੋ- ਕੋਈ ਮੋਟਰਸਾਈਕਲ ਆ ਜਾਂ ਕਾਰ ਆ, ਜੇ ਕਾਰ ਦੇ ਵਿੱਚ ਪੰਜ ਸਵਾਰੀਆਂ ਬੈਠਦੀਆਂ ਤਾਂ ਪੰਜ ਹੀ ਬੈਠ ਬੈਠ ਸਕਦੀਆਂ। ਜੇ ਆਪਾਂ ਛੇ ਜਾਂ ਸੱਤ ਸਵਾਰੀਆਂ ਬਿਠਾਵਾਂਗੇ, ਰਾਹ ਦੇ ਵਿੱਚ ਕੋਈ ਟ੍ਰੈਫਿਕ ਵਾਲਾ ਮਿਲ ਗਿਆ ਤਾਂ ਉਹਦਾ ਚਲਾਨ ਹੁੰਦਾ। ਉਸੇ ਤਰ੍ਹਾਂ ਬੱਸ ਦੇ ਵਿੱਚ ਆ, ਜੇ ਬਵੰਜਾ ਸੀਟਾਂ ਤਾਂ ਆਪਾਂ ਹੀ ਬਵੰਜਾ ਹੀ ਸਵਾਰੀਆਂ ਬਿਠਾ ਸਕਦੇ ਹਾਂ। ਉਸ ਤੋਂ ਬਾਅਦ ਜੇ ਲੋਡ ਹੋਊਗੀ ਸਵਾਰੀ, ਜ਼ਿਆਦਾ ਸਵਾਰੀਆਂ ਬਿਠਾਵਾਂਗੇ ਤਾਂ ਉਹਦਾ ਚਲਾਨ ਹੋ ਸਕਦਾ। ਪਿਛਲੇ ਦਿਨੀ ਸਾਡੀ ਬੱਸ ਦੇ ਵਿੱਚ ਚਾਰ ਸਵਾਰੀਆਂ ਖੜ੍ਹੀਆਂ ਸੀਗੀਆਂ ਤੇ ਚਾਰ ਸਲਾ- ਸਵਾਰੀਆਂ ਖੜ੍ਹੀਆਂ ਹੋਣ ਦੇ ਕਾਰਨ ਟ੍ਰੈਫਿਕ ਵਾਲਿਆਂ ਨੇ ਉਹ ਗੱਡੀ ਦਾ ਸਾਡਾ ਜੰਮੂ ਦੇ ਵਿੱਚ ਚਲਾਨ ਕੀਤਾ ਵੀ ਤੁਸੀਂ ਇਹ ਸਵਾਰੀਆਂ ਕਿਉਂ ਸੀਟਾਂ ਤੋਂ ਜ਼ਿਆਦਾ ਬਿਠਾਈਆਂ। ਉਹ ਚਲਾਨ ਨਾ ਤਾਂ ਮਹਿਕਮੇ ਨੇ ਭੁਗਤਿਆ ਜੀ ਤੇ ਨਾ ਹੀ ਸਰਕਾਰ ਨੇ ਭੁਗਤਿਆ। ਉਹ ਜਿਹੜਾ ਚਲਾਨ ਹੋਇਆ ਤੇਰਾਂ ਸੌ ਰੁਪਏ ਦਾ, ਉਹ ਡਰਾਈਵਰ ਨੂੰ ਹੀ ਭੁਗਤਣਾ ਪਿਆ, ਕਿਉਂਕਿ ਜਿਹੜਾ ਮਹਿਕਮਾ ਤੇ ਸਰਕਾਰ ਉਹ ਪੱਲਾ ਉਦੋਂ ਝਾੜ ਦਿੰਦੀ ਹੈ, ਕਹਿੰਦੀ ਤੇ ਅਸੀਂ ਕਿਹੜਾ ਤੁਹਾਨੂੰ ਕਿਹਾ ਸੀਗਾ ਵੀ ਸਵਾਰੀਆਂ ਤੁਸੀਂ ਵੱਧ ਬਿਠਾਓ। ਠੀਕ ਹੈ ਜੀ, ਦੂਸਰੇ ਪਾਸੇ ਹੋ ਜਾਂਦੇ ਆ। ਫਿਰ ਉੱਥੇ ਇਹ ਡਰਾਈਵਰ ਕੰਡਕਟਰਾਂ ਨੂੰ ਸੋਚਣਾ ਪੈਂਦਾ ਵੀ ਅਸੀਂ ਉਨੀਆਂ ਹੀ ਸਵਾਰੀਆਂ ਬਿਠਾਈਏ ਜਿੰਨੀਆਂ ਸਾਡੇ ਕੋਲ ਸੀਟਾਂ, ਨਾਲੇ ਤਾਂ ਜਿਨ੍ਹਾਂ ਨੇ ਸਫ਼ਰ ਕਰਨਾ ਉਹ ਆਰਾਮ ਦੇ ਨਾਲ ਬਹਿ ਕੇ ਸਫ਼ਰ ਕਰ ਸਕਣ, ਵੀ ਆਰਾਮਦਾਇਕ ਸਫ਼ਰ ਹੋਵੇ ਉਹਨਾਂ ਦਾ।
ਜੀ, ਇੱਕ ਲਿਖਿਆ ਗਿਆ, ਇਹਦੇ ਵਿੱਚ ਲੱਗਦਾ ਨਹੀਂ ਵੀ ਜੋ ਸਰਕਾਰ ਵੱਲੋਂ ਲੇਡੀਜ਼ ਨੂੰ ਫ੍ਰੀ ਸੇਵਾ ਦਿੱਤੀ ਗਈ, ਉਹਦੇ ਕਾਰਨ ਵੀ ਅ, ਜ਼ਿਆਦਾ ਓਵਰ ਕਰਾਊਡ ਗੱਡੀਆਂ ਦੇ ਵਿੱਚ ਵੀ ਹੋਣ ਲੱਗ ਗਿਆ ਉਹਨਾਂ ਦੇ?
ਹਾਂਜੀ, ਜਦੋਂ ਤੋਂ ਆਧਾਰ ਕਾਰਡ ਦੀ ਸੇਵਾ ਚੱਲ ਰਹੀ ਆ ਵੀ ਫ- ਆਧਾਰ ਕਾਰਡ ਦੇ ਸਫ਼ਰ ਫ੍ਰੀ ਕਰਿਆ, ਉਸ ਤੋਂ ਜ਼ਿਆਦਾ ਲੇਡੀ ਦਾ ਸਫ਼ਰ ਬਹੁਤ ਜ਼ਿਆਦਾ ਵੱਧ ਗਿਆ ਜੀ। ਤੇ ਸਰਕਾਰ ਨੂੰ ਚਾਹੀਦਾ ਜੀ ਜਦੋਂ ਫ੍ਰੀ ਸਫ਼ਰ ਕਰਿਆ ਤਾਂ ਬੱਸਾਂ ਦਾ ਵੀ ਅਰੇਂਜਮੈਂਟ ਕੀਤਾ ਜਾਵੇ।